ਅਮਰੀਕਾ ਦੇ ਵਿੱਚ ਬਹੁਤ ਸਾਰੇ ਅਜਿਹੇ ਲੋਕ ਰਹਿੰਦੇ ਨੇ ਜਿਨ੍ਹਾਂ ਦੇ ਕੋਲੇ ਉੱਥੇ ਰਹਿਣ ਦੇ ਦਸਤਾਵੇਜ਼ ਹੈ ਨਹੀਂ। ਬਗੈਰ ਦਸਤਾਵੇਜ਼ ਰਹਿਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੀ ਗਿਣਤੀ ਜਿਹੜੀ ਹੈ ਟੋਟਲ 12 ਕੁ ਮਿਲੀਅਨ ਦੱਸੀ ਜਾਂਦੀ ਹੈ। ਔਰ ਉਹ ਜਿਹੜੇ ਅਨਡਾਕੂਮੈਂਟਡ ਲੋਕ ਨੇਗੇ, ਉਹ ਕੰਮ ਵੀ ਕਰਦੇ ਨੇ, ਉਹ ਆਪਦਾ ਟੈਕਸ ਵੀ ਪੇ ਕਰਦੇ ਨੇ। ਜੇ ਸੰਨ 2022 ਦੇ ਵਿੱਚ ਵੇਖੀਏ ਤਾਂ 96.7 ਬਿਲੀਅਨ ਡਾਲਰ ਜਿਹੜਾ ਹੈ ਫੈਡਰਲ ਸਰਕਾਰ ਨੂੰ, ਸਟੇਟ ਨੂੰ ਤੇ ਲੋਕਲ ਸਰਕਾਰ ਨੂੰ ਇਹਨਾਂ ਲੋਕਾਂ ਵੱਲੋਂ ਦਿੱਤਾ ਗਿਆ, 96.7 ਬਿਲੀਅਨ। ਸੋ ਇਸ ਦੇ ਹਿਸਾਬ ਦੇ ਨਾਲ 1 ਮਿਲੀਅਨ ਮਾਈਗ੍ਰੈਂਟਸ ਹੈ ਜਿਹੜਾ ਉਹ ਸਾਲ ਦੇ ਵਿੱਚ ਇਹ ਸਾਰੀਆਂ ਸਰਕਾਰਾਂ ਨੂੰ 8.9 ਬਿਲੀਅਨ ਡਾਲਰ ਦਿੰਦਾ ਹੈ। ਬਹੁਤ ਵੱਡੀ ਗਿਣਤੀ ਹੈ। ਹੁਣ ਜਿਹੜੇ ਲੋਕ ਵੀ ਟੈਕਸ ਫਾਈਲ ਕਰਦੇ ਨੇ, ਉਹਨਾਂ ਨੇ ਦੱਸਣਾ ਹੁੰਦਾ ਵੀ ਭਾਈ ਆਹ ਸਾਡਾ ਨਾਮ ਹੈ, ਜੇ ਸਾਡੇ ਕੋਲੇ ਜਿਹੜੀ ਸੋਸ਼ਲ ਸਿਕਿਉਰਿਟੀ ਹੈ ਆਹ ਉਹਦਾ ਨੰਬਰ ਹੈ, ਆਹ ਸਾਡੇ ਘਰ ਦਾ ਐਡਰੈਸ ਹੈ ਜਿੱਥੇ ਅਸੀਂ ਰਹਿੰਦੇ ਹਾਂ, ਆਹ ਜਗ੍ਹਾ ਹੈਗੀ ਹੈ ਜਿੱਥੇ ਅਸੀਂ ਕੰਮ ਕਰਦੇ ਹਾਂ ਤੇ ਇੰਨੀ ਸਾਡੀ ਇਨਕਮ ਹੈ। ਇਹ ਸਾਰਾ ਕੁਝ ਜਿਹੜਾ IRS ਦੇ ਕੋਲੇ ਜਾਂਦਾ ਹੈ। ਹੁਣ IRS ਦੇ ਕੋਲੇ ਇਹ ਸਾਰੀ ਇਨਫੋਰਮੇਸ਼ਨ ਹੈਗੀ ਹੈ। IRS ਦੇ ਉੱਪਰ ਹੁਣ ਜਿਹੜੀ ਫੈਡਰਲ ਸਰਕਾਰ ਦਬਾਅ ਬਣਾ ਰਹੀ ਹੈ ਵੀ ਤੁਸੀਂ ਇਹ ਸਾਰਾ ਡੇਟਾ ਸਾਡੇ ਨਾਲ ਸ਼ੇਅਰ ਕਰੋ, ਸਾਨੂੰ ਇਹ ਦੱਸੋ ਕਿ ਟੈਕਸ ਪੇਅਰ ਡੇਟਾ ਜਿਹੜਾ ਉਹਦੇ ਤੋਂ ਸਾਨੂੰ ਪਤਾ ਲੱਗੇਗਾ ਕਿ ਮਾਈਗ੍ਰੈਂਟਸ ਰਹਿੰਦੇ ਕਿੱਥੇ ਨੇ, ਕਿੱਥੇ ਕੰਮ ਕਰਦੇ ਨੇ ਤੇ ਜਿੱਥੇ ਜਿੱਥੇ ਸਾਨੂੰ ਉਹਨਾਂ ਦਾ ਐਡਰੈਸ ਲੱਭੇਗਾ ਅਸੀਂ ਉੱਥੇ ਛਾਪੇ ਮਾਰੀਏ, ਉਹਨਾਂ ਨੂੰ ਫੜੀਏ ਤੇ ਉਹਨਾਂ ਨੂੰ ਡੀਪੋਰਟ ਕਰੀਏ। ਹੁਣ ਇਹ ਕੰਟਰੋਵਰਸ਼ਲ ਡਾਟਾ ਸ਼ੇਅਰਿੰਗ ਐਗਰੀਮੈਂਟ ਹੈ ਜਿਹੜਾ ਇਹ ਐਕਟਿੰਗ IRS commissioner ਮਲੇਨੀ ਕਰਾਊਸ ਦੇ ਕੋਲੇ ਗਿਆ। ਉਹ ਕਹਿੰਦੇ ਜੀ ਆਹ ਅਸੀਂ ਡਰਾਫਟ ਬਣਾਇਆ, ਇਹਨੂੰ ਪੜ੍ਹੋ ਤੇ ਇਹਦੇ ਤੇ ਸਾਈਨ ਕਰੋ ਵੀ ਤੁਸੀਂ ਸਾਡੇ ਨਾਲ ਡਾਟਾ ਸ਼ੇਅਰ ਕਰੋਗੇ। ਉਹਨਾਂ ਨੇ ਇਹਨੂੰ ਪੜ੍ਹਿਆ ਤੇ ਫਿਰ ਮੰਨਿਆ। ਮੰਨਣ ਤੋਂ ਬਾਅਦ ਉਹ ਕਹਿੰਦੇ ਟਿਊਜ਼ਡੇ ਨੂੰ ਹੁਣ ਮਿਸ ਕਰਾਊਸ ਨੇ ਅਸਤੀਫਾ ਜਿਹੜਾ ਉਹ ਦੇਤਾ। ਉਹ ਕਹਿੰਦੇ ਜਿਹੜਾ ਡਰਾਫਟ ਮੈਨੂੰ ਦਿੱਤਾ ਗਿਆ ਸੀ, ਜਿਹੜਾ ਮੈਂ ਪੜ੍ਹਿਆ ਸੀ, ਜਿਹੜਾ ਮੈਂ ਮੰਨਿਆ ਸੀ, ਜਿਹੜਾ ਅਸਲੀ ਡਰਾਫਟ ਹੈ, ਫਾਈਨਲ ਸੀ, ਉਹ ਉਹਦੇ ਨਾਲੋਂ ਵੱਖਰਾ ਸੀ। ਮੈਂ ਇਸ ਤਰ੍ਹਾਂ ਨਹੀਂ ਕਰ ਸਕਦੀ ਹੈਗੀ ਕਿ ਸਾਰੇ ਟੈਕਸ ਪੇਅਰ ਜਿਹੜੇ ਨੇ ਉਹਨਾਂ ਦੀ ਇੱਕ ਇੱਕ ਚੀਜ਼ ਜਿਹੜੀ ਹੈ ਉਹ ਮੈਂ ਫੈਡਰਲ ਸਰਕਾਰ ਨੂੰ ਦੇ ਦਿਆਂ ਔਰ ਉਹਨਾਂ ਨੇ ਇਸ ਕਰਕੇ ਅਸਤੀਫਾ ਦੇਤਾ। ਯਾਦ ਦਿਵਾਉਣਾ ਚਾਹੁੰਦੀ ਹਾਂ ਜੀ, ਇਹ ਮਿਸਟਰ ਟਰੰਪ ਦੇ ਜਿਹੜੇ ਪ੍ਰੈਜ਼ੀਡੈਂਟ ਬਣਨ ਤੋਂ ਬਾਅਦ ਇਹ ਤੀਸਰੇ ਕਮਿਸ਼ਨਰ ਨੇ IRS ਦੇ ਜਿਨ੍ਹਾਂ ਨੇ ਅਸਤੀਫਾ ਦਿੱਤਾ। ਸਭ ਤੋਂ ਪਹਿਲਾਂ ਇੱਕ ਸੀ ਜੀ ਡੈਨੀ ਵਰਫਲ, ਉਹਨਾਂ ਨੇ ਅਸਤੀਫਾ ਦਿੱਤਾ ਸੀ ਜਿਸ ਦਿਨ ਇਨਾਗੁਰੇਸ਼ਨ ਡੇ ਸੀ। ਉਹ ਕਹਿੰਦੇ ਜੀ ਮੈਂ ਹੁਣ ਇਸ ਤੋਂ ਬਾਅਦ ਕੰਮ ਨਹੀਂ ਕਰਨਾ, ਕਿਉਂਕਿ ਉਹਨਾਂ ਨੂੰ ਇਹ ਸਾਰੀ ਚੀਜ਼ ਨਜ਼ਰ ਆ ਰਹੀ ਸੀ। ਉਸ ਤੋਂ ਬਾਅਦ ਡਗ ਓਡੈਨਲ, ਉਹਨਾਂ ਨੇ ਰਿਫਿਊਜ਼ ਕੀਤਾ ਸੀ। ਉਹ ਕਹਿੰਦੇ ਮੈਂ ਇਹ ਜਿਹਾ ਕੋਈ ਡਾਕੂਮੈਂਟ ਸਾਈਨ ਨਹੀਂ ਕਰੂੰਗਾ ਜਿਹਦੇ ਵਿੱਚ ਕਿ ਡੇਟਾ ਸ਼ੇਅਰਿੰਗ ਹੋਵੇ।
with DHS, Department of Homeland Security. ਉਹਨਾਂ ਨੇ ਇਸ ਡੇਟਾ ਸ਼ੇਅਰਿੰਗ ਜਿਹੜੀ ਸਕੀਮ ਸੀਗੀ, ਐਗਰੀਮੈਂਟ ਸੀ, ਉਹਦੇ ਤੇ ਸਾਈਨ ਕਰਨ ਤੋਂ ਨਾ ਕਰਤੇ ਤੇ ਨਾਲ ਹੀ ਅਸਤੀਫਾ ਦਿੱਤਾ ਸੀ। ਹੁਣ ਦੇ IRS commissioner ਮਲੇਨੀ ਕਰਾਊਸ ਨੇ ਵੀ ਇਹਦੇ ਕਰਕੇ ਅਸਤੀਫਾ ਦਿੱਤਾ ਕਿ ਜੋ ਡਰਾਫਟ ਮੈਨੂੰ ਦਿੱਤਾ ਗਿਆ ਸੀ ਤੇ ਜੋ ਫਾਈਨਲ ਕੀਤਾ ਗਿਆ, ਉਹ ਦੋਨੋਂ ਵੱਖਰੇ ਸੀ। ਉਹ ਕਹਿੰਦੇ ਵੀ ਮੈਂ ਇਹ ਨਹੀਂ ਕਰਨਾ ਚਾਹੁੰਦੀ। ਔਰ ਦੱਸਣਾ ਚਾਹੁੰਦੀ ਹਾਂ ਜੀ ਕਿ ਮਿਸ ਕਰਾਊਸ 3.5 ਸਾਲ ਤੋਂ IRS ਦੇ ਨਾਲ ਕੰਮ ਕਰ ਰਹੇ ਨੇ ਔਰ ਬਹੁਤ ਸਾਰੇ ਸੀਨੀਅਰ ਆਫੀਸਰਸ ਨੇ ਜਿਨ੍ਹਾਂ ਨੇ ਡੇਟਾ ਸ਼ੇਅਰਿੰਗ ਜਿਹੜੀ ਇਹ ਸਕੀਮ ਹੈ, ਐਗਰੀਮੈਂਟ ਹੈ, ਉਹਨੂੰ ਮਨਾ ਕਰਤਾ ਹੈ। ਇਸ ਹਿਸਾਬ ਦੇ ਨਾਲ IRS ਦੇ ਉੱਪਰ ਹੁਣ ਇਸ ਵੇਲੇ ਪ੍ਰੈਸ਼ਰ ਬਹੁਤ ਜ਼ਿਆਦਾ ਹੈ ਕਿ ਸਾਡੇ ਨਾਲ ਡਾਟਾ ਸ਼ੇਅਰ ਕਰੋ ਤਾਂ ਕਿ ਅਸੀਂ ਇਲੀਗਲ ਇਮੀਗ੍ਰੈਂਟਸ ਨੇ, ਜਿਹੜੇ ਅਨਡਾਕੂਮੈਂਟਡ ਲੋਕ ਨੇ, ਉਹਨਾਂ ਨੂੰ ਫੜੀਏ, ਉਹਨਾਂ ਨੂੰ ਚੱਕੀਏ ਤੇ ਉਹਨਾਂ ਨੂੰ ਡੀਪੋਰਟ ਕਰੀਏ।